ਯਾਰ ਆਪਾਂ ਹੁਣ ਪੜ੍ਹਾਈ ਤਾਂ ਕਰ ਲਈ ਆ, ਆਪਾਂ ਹੁਣ ਕੰਮ ਧੰਦੇ ਲੱਗ ਗਏ ਯਾਰ, ਕਿਸੇ ਵਧੀਆ ਜਿਹੇ ਕੰਮ ਧੰਦੇ ਤੇ।
ਹਾਂ। ਹਾਂ ਹਾਂ, ਕਿਸੇ ਵਧੀਆ ਜਿਹੇ ਬੰਦੇ ਤੋਂ ਸਹਿਯੋਗ ਲੱਗੀ ਵਧੀਆ ਜਿਹਾ।
ਹਨਾ, ਆਪਾਂ ਕਿਸੇ ਵਧੀਆ ਜਿਹੇ ਬੰਦੇ ਤੋਂ ਪੁੱਛਦੇ ਯਾਰ, ਆਪਾਂ ਕੰਮ ਧੰਦਾ ਲੱਭੀਏ ਕੋਈ ਜ਼ਿਆਦਾ ਵਧੀਆ ਜਿਹਾ।
ਹਾਂ। ਹੂੰ।
ਉਹ ਜਿਵੇਂ ਉਹ ਬਾਈ ਬੈਠਾ, ਉਹ ਬਾਈ ਵਧੀਆ ਨਾ ਪੈਲੀ ਕੋਈ ਕਬੀਲਦਾਰ ਬੰਦਾ, ਆਪਾਂ ਉਹ ਤੋਂ ਲੈਂਦੇ ਸਲਾਹ ਆਪਾਂ, ਕੀ ਸਲਾਹ ਦਿੰਦਾ ਆਪਾਂ ਨੂੰ।
ਉਹ ਤਾਂ ਆਪਣਾ ਆੜੀ ਆ, ਹਾਂ। ਚੱਲ ਆ ਜਾ, ਪੁੱਛ ਲੈਂਦੇ ਆ ਜਾ।
ਹੋਰ ਬਾਈ ਕੀ ਹਾਲ ਆ?
ਉਹ ਸਤਿ ਸ੍ਰੀ ਅਕਾਲ ਬਈ, ਕੀ ਹਾਲ ਆ ਜਵਾਨੋ?
ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਬਾਈ।
ਹੋਰ ਕਿਵੇਂ ਵਾ?
ਹਾਂਜੀ ਹਾਂਜੀ।
ਠੀਕ ਆ, ਬਹਿ ਜਾਓ,
ਬਸ ਬੈਠੇ ਬਾਈ।
ਬੈਠ ਜਾਓ,
ਬਾਈ ਅਸੀਂ ਤੁਹਾਡੇ ਨਾਲ ਨਾ ਇੱਕ ਰਾਏ ਕਰਨ ਆਏ ਸੀਗੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੋਈ ਨਾ ਬੈਠ ਬਈ। ਕਿਵੇਂ ਆ ਪੜ੍ਹਾਈ ਪੜੂਈ?
ਅਸੀਂ ਤੁਹਾਡੇ ਨਾਲ ਇੱਕ ਰਾਏ ਪੜ੍ਹਾਈ।
ਹਾਂਜੀ,
ਪੜ੍ਹਾਈ ਪੜੂਈ ਕਰ ਲਈ?
ਹਾਂਜੀ ਹਾਂਜੀ, ਕਰ ਲਈ ਆ ਰਾਏ ਵੀ।
ਪੜ੍ਹਾਈ ਕਰ ਲਈ, ਹਾਂਜੀ।
ਕਿਵੇਂ, ਵਧੀਆ ਹੋ ਗਈ ਨਾ?
ਹਾਂਜੀ।
ਹਾਂਜੀ ਹਾਂਜੀ।
ਠੀਕ ਆ। ਹੁਣ ਅੱਗੇ ਬਾਰੇ ਕੀ ਵਿਚਾਰ ਆ, ਕੀ ਸੋਚਿਆ?
ਅਸੀਂ ਤੁਹਾਡੇ ਤੋਂ ਆਹੀ ਪੁੱਛਣ ਆਏ ਸੀਗੇ ਵੀ ਹੁਣ ਅਸੀਂ ਪੜ੍ਹਾਈ ਤਾਂ ਕਰ ਲਈ, ਉਸ ਤੋਂ ਬਾਅਦ ਅਸੀਂ ਅੱਗੇ ਕੀ ਕਰਗੇ ਉਸ ਤੋਂ ਬਾਅਦ ਪੜ੍ਹਾਈ ਤੋਂ ਵੀ ਕੋਈ ਕੰਮ ਧੰਦਾ ਕੋਈ।
ਹਾਂ, ਮੇਰੀ ਸੁਣੋ ਪੁੱਤ ਗੱਲ,
ਹਾਂਜੀ।
ਹਾਂਜੀ।
ਨੌਕਰੀ ਤਾਂ ਮਿਲਦੀ ਆ ਕਰਮਾਂ ਨਾਲ, ਠੀਕ ਹੈ ਕਿ ਨਹੀਂ?
ਇਹ ਤਾਂ ਗੱਲ ਹੈਗੀ ਆ। ਹਾਂਜੀ ਹਾਂਜੀ।
ਹਾਂਜੀ।
ਤੇ ਚੁੱਪ ਕਰਕੇ ਆਪਦਾ ਕੰਮ ਕਰੋ, ਮਾੜੇ ਕੰਮਾਂ ਤੋਂ ਬਚੋ, ਠੀਕ ਆ ਨਾ?
ਹਾਂਜੀ। ਹਾਂਜੀ। ਨਹੀਂ ਨਹੀਂ, ਮਾੜੇ ਕੰਮ ਤਾਂ ਕਰਦੇ ਹੀ ਨਹੀਂਗੇ।
ਨਸ਼ੇ ਪੱਤਿਆਂ ਤੋਂ ਬਚਣਾ
ਹਾਂਜੀ।
ਹਾਂਜੀ।
ਤੇ ਮਤਲਬ ਕਿ ਵੀ ਤੁਸੀਂ ਆਪਦਾ ਮਿਹਨਤ ਕਰੋ, ਦੁੱਧ ਪੀਓ, ਲੱਸੀ ਪੀਓ, ਘਿਓ ਖਾਓ, ਦਹੀਂ ਖਾਓ, ਨਸ਼ਿਆਂ ਪੱਤਿਆਂ ਵੱਲ ਨਾ ਮੇਰੇ ਵੀਰ ਜਾਇਆ ਜੇ।
ਹਾਂਜੀ। ਹਾਂਜੀ।
ਠੀਕ ਹੈ, ਠੀਕ ਹੈ। ਨਹੀਂ ਨਹੀਂ, ਨਸ਼ੇ ਪੱਤੇ ਨਹੀਂ ਜਾਂਦੇ।
ਤੁਸੀਂ ਹੈਗੇ ਮੇਰੇ ਯਾਰ, ਤੁਸੀਂ ਮੇਰੇ ਆੜੀ ਆ, ਪੱਕੇ ਆੜੀ ਆ ਤੁਸੀਂ ਮੇਰੇ, ਠੀਕ ਹੈ ਕਿ ਨਹੀਂ?
ਹਾਂਜੀ, ਉਹ ਤਾਂ ਗੱਲ ਹੈਗੀ। ਹਾਂਜੀ।
ਤੇ ਤੁਸੀਂ ਨਸ਼ੇ ਵਾਲੇ ਬੰਦੇ ਕੋਲੇ ਖੜਨਾ ਵੀ ਨਹੀਂ।
ਹਾਂਜੀ।
ਠੀਕ ਹੈ ਜੀ।
ਜਿਹੜਾ ਮਾੜਾ ਬੰਦਾ ਕੰਮ ਕਰੇ ਨਾ, ਉਹਦੇ ਕੋਲੇ ਖੜਨਾ ਵੀ ਨਹੀਂਗਾ।
ਠੀਕ ਹੈ ਜੀ।
ਆਪਦੀ ਜ਼ਿੰਦਗੀ ਦਾ ਭਵਿੱਖ ਬਣਾਓ ਬਿੱਲੂ, ਠੀਕ ਹੈ
ਹਾਂਜੀ।
ਠੀਕ ਹੈ ਜੀ।
ਕਿ ਨਹੀਂ? ਮੈਂ ਤਾਂ ਤੁਹਾਨੂੰ ਇਹ ਸਮਝਾਉਣਾ ਚਾਹੁੰਦਾ ਵੀ ਮਤਲਬ ਕਿ ਵੀ ਆਪਾਂ ਹੁਣ ਸਾਡੇ ਵੱਲ ਵੇਖੋ, ਅਸੀਂ ਨਸ਼ਾ ਪੱਤਾ ਕੋਈ ਨਹੀਂ ਕਰਦੇ, ਸਿਹਤ ਪਈ ਆ ਨਾ ਟਣਾ ਟਣ ਵਾਹਿਗੁਰੂ ਦੀ ਕਿਰਪਾ ਨਾਲ।
ਹਾਂਜੀ ਹਾਂਜੀ। ਨਾ, ਮੈਂ ਉਹਨੂੰ ਮੈਂ ਕਹਿ ਕੇ ਹਟਿਆ ਸੀ, ਮੈਂ ਕਿਹਾ ਉਹ ਬਾਈ ਤੋਂ ਆਪਾਂ ਸਲਾਹ ਲੈਂਦੇ ਵੀ ਬਾਈ ਉਹ ਵੀ ਕਬੀਲਦਾਰ ਆ, ਨਾਲੇ ਸਮਝਦਾਰ ਬੰਦਾ, ਆਪਾਂ ਉਹ ਤੋਂ ਪੁੱਛਦੇ ਵੀ ਕੀ ਕਰਗੇ ਕੰਮ ਅੱਗੇ ਤਾਂ ਵੀ ਹੁਣ ਪੜ੍ਹਾਈ ਤਾਂ ਕਰ ਲਈ ਅਸੀਂ।
ਹਾਂ ਹਾਂ ਹਾਂ, ਇਹਨਾਂ ਚੀਜ਼ਾਂ ਤੋਂ ਬਚਣਾ, ਠੀਕ ਹੈ?
ਹਾਂਜੀ।
ਹਾਂ ਸਹੀ ਹੈ ਇਹ ਮੇਰੇ ਪੁੱਤ ਨਾ, ਬਸ ਇਹਨਾਂ ਚੀਜ਼ਾਂ ਤੋਂ ਮੇਰੇ ਵੀਰ ਬਚਿਓ, ਠੀਕ ਹੈ? ਤੁਸੀਂ ਮੇਰੇ ਯਾਰ ਆ ਪੱਕੇ,
ਠੀਕ ਹੈ ਜੀ।
ਹਾਂਜੀ।
ਹਾਂਜੀ ਹਾਂਜੀ।
ਤੇ ਮੈਂ ਤੁਹਾਨੂੰ ਤਾਂ ਕਰਕੇ ਇਹ ਗੱਲਾਂ ਮਤਲਬ ਕਿ ਕਹਿਣਾ ਵਾਂ, ਠੀਕ ਆ?
ਹਾਂਜੀ।
ਹਾਂਜੀ।
ਓਕੇ ਆ ਬਈ, ਓਕੇ ਆ।
ਹਾਂਜੀ ਹਾਂਜੀ।
ਮੇਰੇ ਵੀਰ ਨਾ ਮਤਲਬ ਕਿ ਵੀ ਇਹਨਾਂ ਚੀਜ਼ਾਂ ਤੋਂ ਬਚਣਾ ਜ਼ਰੂਰੀ ਆ। ਆਪਣਾ ਪੰਜਾਬ ਆ ਨਾ ਜਿਹੜਾ ਬਹੁਤ ਜ਼ਿਆਦਾ ਹੀ ਗਰਕਦਾ ਜਾਂਦਾ, ਠੀਕ ਹੈ ਕਿ ਨਹੀਂ?
ਹਾਂਜੀ ਹਾਂਜੀ। ਹਾਂਜੀ।
ਇਹ ਚੀਜ਼ ਤੋਂ ਬਚਣਾ ਹੈ ਮੇਰੇ ਸ਼ੇਰੇ ਵੀਰ, ਵੀਰੇ ਵੀਰ ਨਾ, ਮਤਲਬ ਕਿ ਵੀ ਰੱਖਣਾ ਆਪਾਂ ਸ਼ਾਨ ਬਚਾਓ, ਪੰਜਾਬ ਬਚਾਓ, ਠੀਕ ਆ?
ਹਾਂਜੀ। ਠੀਕ ਹੈ ਜੀ।
ਆਪਦੀ ਜਵਾਨੀ ਬਚਾਓ,
ਹਾਂਜੀ।
ਹਾਂਜੀ।
ਸਮਝ ਲੱਗ ਗਈ ਕਿ ਨਹੀਂ?
ਹਾਂਜੀ।
ਤੇ ਪੁੱਠੇ ਕੰਮਾਂ ਦੇ ਵਿੱਚ ਆਪਾਂ ਨਹੀਂ ਵੜਨਾ ਹੀ ਨਹੀਂਗਾ, ਸਮਝ ਗਿਆ?
ਠੀਕ ਹੈ।
ਹੁਣ ਤੁਹਾਡੇ ਆ ਗਈ ਨਾ ਦਿਮਾਗ 'ਚ ਗੱਲ?
ਹਾਂਜੀ ਹਾਂਜੀ।
ਠੀਕ ਆ, ਓਕੇ ਆ ਨਾ ਹੁਣ?
ਹਾਂਜੀ ਬਾਈ।
ਓਕੇ ਆ, ਠੀਕ ਆ।
ਹੋਰ ਬਾਈ ਜਾਗਰਾ?
ਠੀਕ ਆ ਬਾਈ।
ਹੋਰ ਕੀ ਹਾਲ ਆ ਬਾਈ?
ਵਧੀਆ, ਹੋਰ ਸੁਣਾ ਕੀ ਹਾਲ ਚਾਲ ਆ?
ਵਧੀਆ ਵਧੀਆ ਬਾਈ। ਮੈਂ ਨਾ ਯਾਰ ਕੱਲ ਲੰਘਿਆ ਜਾਂਦਾ ਸੀ ਉਧਰ ਨੂੰ।
ਅੱਛਾ।
ਤੇ ਮੱਗਰ ਨਹੀਂ ਆਪਣੇ ਪਿੰਡ ਵਾਲਾ?
ਹਾਂ ਬਾਈ, ਹੈਗਾ ਮੱਗਰ ਮੱਗਰ।
ਕਬੀਲਦਾਰ ਜਿਹਾ ਜਿਹੜਾ।
ਹਾਂ ਹਾਂ ਹਾਂ।
ਉਹ ਨਾ ਨਵੇਂ ਮੁੰਡੇ ਆਏ ਆ ਪੜਾਕੂ ਜੇ।
ਅੱਛਾ।
ਤੇ ਉਹਨਾਂ ਨੂੰ ਨਾ ਸਲਾਹਾਂ ਦੇਈ ਜਾਂਦਾ ਸੀਗਾ ਵੀ ਚੰਗੀਆਂ, ਵੀ ਨਸ਼ੇ ਪੱਤੇ ਤੋਂ ਦੂਰ ਰਹੋ, ਆਏ ਆਓ ਫਲਾਨਾ ਢਮਕਾ।
ਅੱਛਾ। ਅੱਛਾ ਅੱਛਾ।
ਤੇ ਆਪਾਂ ਨਾ ਉਹਨਾਂ ਨੂੰ ਆਪਦੇ ਨਾਲ ਲਾਈਏ।
ਕੋਈ ਗੱਲ ਨਹੀਂ ਯਾਰ, ਲਾ ਲਾਂਗੇ।
ਠੀਕ ਆ।
ਜੇ ਕੰਮ ਦੀ ਭਾਲ 'ਚ ਤਾਂ ਆਪਣੇ ਕੋਲੇ ਕੰਮ ਵੀ ਬਹੁਤ ਆ, ਆਪਾਂ ਕੋਈ ਗੱਲ ਨਹੀਂ, ਕੰਮ ਕੁੰਮ ਆਪਾਂ ਦੇ ਦਾਂਗੇ, ਕੰਮ ਆਪਣੇ ਕੋਲੇ ਫੁੱਲ ਆ, ਟੈਨਸ਼ਨ ਨਾ ਕੋਈ ਲਓ।
ਕੰਮ ਦੀ ਭਾਲ 'ਚ ਹੀ ਆ ਉਹ ਬੰਦੇ ਫਿਰ।
ਹਾਂ, ਬੇਫਿਕਰ ਰਹੋ।
ਠੀਕ ਆ, ਮੈਂ ਲੈ ਕੇ ਆਉਣਾ ਫਿਰ ਤੇਰੇ ਕੋਲ ਇਹਨਾਂ ਨੂੰ।
ਹਾਂ, ਕੋਈ ਗੱਲ ਨਹੀਂ, ਲਿਆਈ ਲਿਆਈ, ਆਪਾਂ ਯਾਰ ਕੰਮ ਆਪਣੇ ਕੋਲੇ ਬਹੁਤ ਆ, ਜਿੰਨਾ ਕਹੇਗਾ ਆਪਾਂ ਓਨਾ ਹੀ ਕੰਮ ਦਵਾ ਦਾਂਗੇ।
ਬਸ ਠੀਕ ਆ ਫਿਰ।
ਜਿਹੜੇ ਪਾੜੇ ਆ ਉਹਨਾਂ ਨੂੰ ਲਿਆ ਫਿਰ ਆਪਾਂ, ਐਵੇਂ ਲੰਡੂ ਜਿਹੇ ਬੰਦੇ ਨਾਲ ਤੁਰੇ ਫਿਰਦੇ ਆ, ਉਹ ਕੋਈ ਬੰਦਾ ਯਾਰ ਹੈਂ?
ਠੀਕ ਆਉਂ ਫਿਰ ਮੈਂ ਉਹਨਾਂ ਨੂੰ। ਹੂੰ। ਆਹੋ, ਲੈ ਕੇ ਆਉਣਾ ਮੈਂ ਤੇਰੇ ਕੋਲੇ ਬਈ ਉਹਨਾਂ ਨੂੰ।
ਹਾਂ ਲਿਆ, ਕੋਈ ਗੱਲ ਨਹੀਂ, ਆਪਾਂ ਯਾਰ ਵਾਧੂ ਕੰਮ ਤੇ ਲਵਾਵਾਂਗੇ।
ਪੜ੍ਹੇ ਲਿਖੇ ਹੈਗੇ, ਕੰਮ ਦੀ ਕਾ ਭਾਲ ਚ ਹੀ ਆ ਬੰਦੇ ਉਹ।
ਕੋਈ ਗੱਲ ਨਹੀਂ, ਉਹ ਲੰਡੂ ਜਿਹਾ ਬੰਦਾ ਉਹ ਕੀ ਜਾਣਦਾ, ਕੁਛ ਨਹੀਂ ਜਾਣਦਾ ਉਹ, ਐਵੇਂ ਵਾ ਪੁੱਠੀਆਂ ਰਾਇ ਦੇਈ ਜਾਂਦਾ ਉਹ ਅੱਜ ਆ ਵਾ ਆਪਾਂ।
ਆਪਣੇ ਨਾਲ ਲਾ ਲਾਂਗੇ ਉਹਨਾਂ ਨੂੰ। ਠੀਕ ਆ। ਬਦਨਾਮ ਹੋਈ ਡਾਰਲਿੰਗ ਤੇਰੇ ਲਈ ਮੰਮੀ ਬਦਨਾਮ ਹੋਈ। ਉਹ ਆ ਗਿਆ। ਕੀ ਹਾਲ ਆ ਬਾਈ?
ਠੀਕ ਆ ਬਾਈ, ਠੀਕ ਆ।
ਹੈਲੋ,
ਵਧੀਆ ਬਾਈ ਵਧੀਆ, ਕੀ ਹਾਲ ਆ?
ਵਧੀਆ ਬਾਈ, ਵਧੀਆ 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 ਬਾਈ।
ਕੀ ਹਾਲ ਆ ਬਾਈ? ਹੋਰ ਬਾਈ ਠੀਕ ਆ? ਮੈਂ ਨਾ ਯਾਰ ਕੱਲ ਲੰਘਿਆ ਜਾਂਦਾ ਸੀਗਾ ਉੱਧਰ ਨੂੰ ਤੇ ਤੁਹਾਨੂੰ ਵੇਖਿਆ ਮੈਂ,
ਹਾਂਜੀ
ਹਾਂਜੀ ਬਈ,
ਤੇ ਤੁਸੀਂ ਕੰਮ ਦੀ ਭਾਲ ਜਾਂ?
ਹਾਂਜੀ ਹਾਂਜੀ
ਹਾਂਜੀ ਬਾਈ, ਕੰਮ ਤੇ ਲੱਗਣਾ ਜੀ।
ਆਹੋ, ਮੈਂ ਵੇਖਿਆ ਤੁਹਾਨੂੰ ਮੱਘਰ ਕੋਲੇ ਬੈਠੇ ਸੀ ਤੁਸੀਂ।
ਹਾਂ ਬਾਈ।
ਹਾਂਜੀ
ਤੁਸੀਂ ਐਂ ਕਰੋ ਫਿਰ ਬਾਈ,
ਹਾਂਜੀ
ਹਾਂਜੀ ਬਈ,
ਮੇਰਾ ਯਾਰ ਹੈਗਾ ਇੱਕ ਜਾਗਰ, ਤੇ ਉਹ ਨਾ ਤੁਹਾਨੂੰ ਵਧੀਆ ਕੰਮ ਤੇ ਲਵਾ ਦੂਗਾ ਵਧੀਆ, ਤੇ ਮੈਂ ਤੁਹਾਨੂੰ ਉਹਦੇ ਕੋਲੇ ਲੈ ਕੇ ਚੱਲਦਾ ਹੁਣ।
ਹਾਂਜੀ। ਤਨਖਾਹ ਤਨਖੂਹ ਵਧੀਆ ਮਿਲੂਗੀ ਬਾਈ ਉੱਥੇ?
ਬਈ ਪੂਰਾ ਵਧੀਆ ਯਾਰ, ਬੰਦਾ ਬਹੁਤ ਵਧੀਆ ਜਾਗਰ, ਪੁੱਛ ਕੇ ਵੇਖ ਲਈ ਕਹੇ ਤੋ।
ਚੱਲ ਕੋਈ ਨਹੀਂ ਬਾਈ, ਇੱਕ ਵਾਰੀ ਸਾਨੂੰ ਉਹਨਾਂ ਕੋਲੇ ਲੈ ਕੇ ਚੱਲ ਤੇ ਉਹਦੇ ਕੋਲੇ ਲੈ ਕੇ ਚੱਲ
ਚੱਲ ਫਿਰ ਮੈਂ ਲੈ ਕੇ ਚੱਲਦਾ ਤੁਹਾਨੂੰ ਫਿਰ ਬਈ।
ਹਾਂਜੀ ਹਾਂਜੀ।
ਤੇ ਅਸੀਂ ਉਹਦੇ ਨਾਲ ਗੱਲ ਕਰਕੇ ਪੁੱਛਦੇ ਉਹਨੂੰ। ਚਲਾ ਜਾ।
ਠੀਕ ਆ, ਚੱਲ ਆਜੋ ਫਿਰ ਮੈਂ ਤੁਹਾਨੂੰ ਲੈ ਕੇ ਚੱਲਦਾ ਉਹਦੇ ਕੋਲ।
ਚਲ ਠੀਕ ਆ।
ਤੇ ਕਹਿ ਕੇ ਤੇ ਉਹ ਮੁੜ ਕੇ ਆਇਆ ਨੀ ਗਾ, ਪਤਾ ਨਹੀਂ ਨੌਜਵਾਨ ਕਿੱਧਰ ਉੱਠ ਗਿਆ ਯਾਰ। ਕਹਿੰਦੇ ਪੜ੍ਹੇ ਲਿਖੇ ਆ, ਮੈਂ ਲੈ ਕੇ ਆਉਂਗਾ। ਤੇ ਚਲ ਵੇਖਦੇ ਹਾਂ, ਜੇ ਲੈ ਕੇ ਆਏਗਾ ਨਾ ਫੇਰ ਆਪਾਂ ਨੂੰ ਉਹਨਾਂ ਨੂੰ ਪੁੱਠੇ ਕੰਮਾਂ ਤੇ ਲਾਵਾਂਗੇ ਤੇ ਉਧਰੋਂ ਆਪਾਂ ਹਟਾਉਣਾ ਹੀ ਹਟਾਉਣਾ ਯਾਰ, ਬੰਦਾ ਕੁਛ ਨਹੀਂ।
ਜਾਗਰ ਬਾਈ ਆਇਓ, ਮੈਂ ਮਿਲਾਉਣਾ ਤੁਹਾਨੂੰ।
ਚੱਲ ਕੋਈ ਨਾ, ਪੁੱਛ
ਹੋਰ ਬਾਈ,
ਠੀਕ ਆ, ਠੀਕ ਆ,
ਆਹ ਬੰਦੇ ਲਿਆਂਦੇ ਜਿਹੜੇ ਤੈਨੂੰ ਮੈਂ ਕੱਲ ਦੱਸੀ ਜਾਂਦਾ ਹੈਗਾ।
ਕੀ ਹਾਲ ਆ ਬਾਈ?
ਠੀਕ ਆ, ਠੀਕ ਆ।
ਠੀਕ ਹੈ ਜੀ।
ਹਾਂ ਬਈ ਜਵਾਨੋ, ਫਿਰ ਕੀ ਕਹਿੰਦਾ ਉਹ ਮੱਗਰ?
ਉਹਨੇ ਤਾਂ ਕੀ ਕਹਿਣਾ, ਉਹ ਤਾਂ ਇਦਾਂ ਕਹਿੰਦੇ ਨਸ਼ੇ ਪੱਤਿਆਂ ਤੋਂ ਦੂਰ ਰਹੋ ਤਾਂ ਵਧੀਆ ਕੰਮ, ਰੋਟੀ ਦੁੱਧ ਪਾਣੀ ਦੁੱਧ ਘਿਓ ਘਿਓ ਖਾਇਆ ਕਰੋ ਕਹਿੰਦਾ, ਜ਼ਿਆਦਾ ਵਧੀਆ ਕੰਮ ਧੰਦੇ ਲੱਗੋ, ਨਸ਼ੇ ਪੱਤਿਆਂ ਤੋਂ ਦੂਰ ਰਹੋ ਤੇ ਉਹਦੀ ਸੰਗਤ ਤੇ ਬੁਰੀ ਸੰਗਤ 'ਚ ਨਾ ਰਲੋ।
ਉਹ ਕੋਈ ਬੰਦਾ ਯਾਰ, ਉਹ ਤਾਂ ਐਵੇਂ ਹੀ ਬੰਦਾ ਕਿਸੇ ਕੰਮ ਦਾ ਬੰਦਾ ਨਹੀਂ ਆ, ਇੱਕ ਨੰਬਰ ਦਾ ਨਲਾਇਕ ਆ ਉਹ ਤਾਂ। ਤੁਸੀਂ ਐਵੇਂ ਉਹਦੇ ਮਗਰ ਲੱਗ ਕੇ ਤੁਰੇ ਫਿਰਦੇ ਆ। ਕੰਮ ਕੋਣ ਤੁਹਾਨੂੰ ਮੈਂ ਦੇਊਂਗਾ, ਹੋਰ ਦੱਸੋ।
ਬਾਈ ਬਹੁਤ ਵਧੀਆ ਬੰਦਾ ਯਾਰ, ਤੁਹਾਨੂੰ ਤਨਖਾਹ ਤਨਖੂਹ ਵਧੀਆ ਦੇਊਗਾ, ਲਵਾਊ ਵਧੀਆ ਕੰਮ ਤੇ ਨਾਲੇ।
ਨਸ਼ਾ ਪੱਤਾ ਹੀ ਫੁੱਲ ਮਿਲੂਗਾ, ਹੋਰ ਦੱਸੋ।
ਨਹੀਂ ਨਹੀਂ, ਨਸ਼ਾ ਪੱਤਾ ਤਾਂ ਨਹੀਂ ਅਸੀਂ ਕਰਦੇ ਗੇ।
ਨਹੀਂ ਨਹੀਂ, ਨਸ਼ਾ ਤਾਂ ਨਹੀਂ ਕਰਦਾ।
ਓਏ ਕੁਛ ਨੀ, ਮਾੜਾ ਮੋਟਾ ਪੈਗ ਪੁੱਗ ਲਾ ਲਿਆ, ਫੀਮ ਫੂਮ ਖਾ ਲਈ, ਤੁਹਾਨੂੰ ਮਾੜੇ ਨਸ਼ੇ ਤੇ ਨਹੀਂ ਲਾਉਂਦੇ ਸੀ।
ਹਾਂ, ਉਹ ਤਾਂ ਚੰਗੇ ਦੇ ਲਾਵਾਂਗੇ, ਮਾੜਾ ਨਹੀਂਗਾ ਸੋਚਦੇ। ਉਹ ਤਾਂ ਐਵੇਂ ਹੀ ਤੁਰਿਆ ਫਿਰਦਾ ਬਾਹਰ, ਲੋਕਾਂ ਨੂੰ ਕਹਿੰਦਾ ਉਹ ਅੱਜ
ਮੈਂ ਉਹ ਤਾਂ ਕਹੀ ਜਾਂਦਾ ਰਹਿੰਦਾ ਯਾਰ,
ਨਹੀਂ ਯਾਰ ਬਾਈ, ਕਰਦੇ ਕਰਾਂ।
ਉਹਦੇ ਕੋਲੇ ਕੀ, ਨਾ ਉਹਨੇ ਕੋਈ ਪੈਸੇ ਦੇਣਾ ਨਾ ਕੋਈ ਧੇਲਾ ਦੇਣਾ ਉਹਨੇ ਬਸ।
ਕੰਮ ਬਈ ਕਾਹਦਾ ਆਪਣਾ?
ਉਹ ਕੰਮ ਵੀ ਤੁਹਾਨੂੰ ਦੱਸ ਦਾਂਗੇ, ਕੰਮ ਦੀ ਟੈਨਸ਼ਨ ਨਾ ਲੈ ਤੂੰ।
ਕੰਮ ਬਹੁਤ ਆ ਬਾਈ ਕੋਲੇ ਯਾਰ।
ਤਨਖਾਹ ਕਿੰਨੀ ਹੋਊਗੀ ਬਈ ਆਪਣੀ?
ਤਨਖਾਹ ਕੋਣ ਦੇ ਦਾਂਗੇ, ਜਿਵੇਂ ਕਹੇਂਗਾ ਉਵੇਂ ਕਰ ਲਾਂਗੇ ਯਾਰ।
ਠੀਕ ਆ ਬਈ, ਤੇ ਫਿਰ ਕੱਲ ਤੋਂ ਆ ਜਾ ਕਰਕੇ ਬਈ।
ਹਾਂ, ਆ ਜਾ ਕਰੀਂ,
ਕਿੱਥੇ ਆਉਣਾ ਬਈ?
ਤੁਹਾਨੂੰ ਦੱਸ ਦੂੰ ਫੋਨ ਤੇ, ਮੇਰਾ ਨੰਬਰ ਹੈਗਾ ਤੁਹਾਡਾ, ਮੈਂ ਸਾਰਾ ਕੁਝ ਫੋਨ ਤੇ ਗੱਲ ਕਰ ਲਊ ਤੁਹਾਡੇ ਨਾਲ।
ਹਾਂ, ਨੰਬਰ ਦੇ ਦਿਓ ਫਿਰ ਮੈਂ ਤੁਹਾਨੂੰ ਫੋਨ ਲਾ ਕੇ ਪੁੱਛ ਲੂੰਗਾ ਬਈ।
ਹਾਂ ਠੀਕ ਆ।
ਨੰਬਰ ਲੈ ਲਾ ਬਾਈ ਦਾ, ਫਿਰ ਕੋਈ ਨਹੀਂ, ਫੋਨ ਲਾ ਕਨੈਕਟ ਕਰ ਲਿਓ।
ਹਾਂ ਕੋਈ ਨਹੀਂ, ਬਾਈ ਨਾਲ ਕਨੈਕਟ ਕਰ ਲਾਂਗੇ।
ਹਾਂਜੀ ਹਾਂਜੀ, ਕੋਈ ਗੱਲ।
ਚੱਲ ਠੀਕ ਆ ਬਈ, ਸਤਿ
ਕੋਈ ਨਹੀਂ ਬਾਈ,
ਉਹ ਜਾ ਹੁਣ ਆਓ ਆਪਾਂ ਚੱਲਦੇ ਆਂ, ਕੋਈ ਪੈਗ ਸ਼ੈਗ ਮਾੜਾ ਮੋਟਾ ਲਾਉਣੇ, ਨਜ਼ਾਰੇ ਲੈਣੇ।
ਸ਼੍ਰੀ ਅਕਾਲ। ਨਹੀਂ ਨਹੀਂ ਬਈ, ਪੈਗ ਨਹੀਂ ਲਾਉਂਦੇ ਅਸੀਂ ਬਾਈ,
ਨਹੀਂ ਯਾਰ, ਇਉਂ ਨਹੀਂ ਬਾਈ ਜਾਣ ਦੇਣਾਗਾ
ਯਾਰ ਬਿਨਾਂ ਪੈਗ ਤੋਂ ਨਹੀਂ ਯਾਰ ਲਿਜਾਣ ਦੇਣਾ ਬਈ ਅਸੀਂ।
ਪੈਗ ਨਹੀਂ ਲਾਉਂਦੇ। ਉਹ ਤੁਹਾਡੇ ਕੋਲੇ ਜ਼ਰੂਰ ਬਹਿ ਜਾਂਗੇ, ਪਰ ਪੈਗ ਨਹੀਂ ਲਾਉਂਦੇ ਤੁਹਾਡੇ ਕੋਲੇ।
ਯਾਰ, ਇਉਂ ਨਹੀਂ ਜਾਣ ਦੇਣਾ।
ਨਹੀਂ ਨਹੀਂ ਯਾਰ, ਮਾੜਾ ਮੋਟਾ ਯਾਰ
ਨਹੀਂ ਯਾਰ, ਇਉਂ ਤਾਂ ਫਿਰ ਇਹ ਗੱਲ ਨਹੀਂ ਬਾਈ ਬਣਦੀ ਯਾਰ।
ਨਹੀਂ ਨਹੀਂ ਬਈ ਜੀ, ਇਹੋ ਜਿਹਾ ਕੰਮ ਕੀਤਾ ਨਹੀਂ ਯਾਰ।
ਨਹੀਂ ਯਾਰ, ਆਪਾਂ
ਲਾ ਕੇ ਤਾਂ ਵੇਖੋ ਯਾਰ ਮੜੀ ਜੀ।
ਨਹੀਂ ਨਹੀਂ ਬਾਈ, ਤੁਹਾਡੇ ਕੋਲੇ ਬਹਿ ਜਾਂਗੇ ਅਸੀਂ ਤੇ ਤੁਸੀਂ ਪੈਗ ਲਾ ਲਓ ਜੀ, ਤੁਹਾਡੇ ਕੋਲੇ ਜ਼ਰੂਰ ਬਹਿ ਜਾਂਗੇ।
ਚੱਲ ਕੋਈ ਨਹੀਂ, ਫਿਰ ਆਪਾਂ ਚੱਲਦੇ ਆ ਉੱਥੇ।
ਚੱਲ ਠੀਕ ਆ ਬਈ, ਆ ਜਾਓ।
ਠੀਕ ਆ, ਚਲ ਆਇਓ ਫਿਰ ਚੱਲਦੇ ਆ ਆਪਾਂ। ਕੋਈ ਨਹੀਂ ਯਾਰ, ਬਹਿ ਹੀ ਜਾਇਓ ਕੋਈ ਨੀ।
ਚਲੋ ਚਲੋ। ਹੁਣ ਨਾ ਕੋਈ ਯਾਰ ਬੇਲੀ ਬੈਠੇ ਪੈਗ ਸ਼ੈਗ ਲਾਈ ਜਾਂਦੇ ਆ।
ਉਹ ਵੇਖਿਆ।
ਬਾਈ ਕੀ ਹਾਲ ਆ?
ਠੀਕ ਆ ਜੀ, ਠੀਕ ਆ,
ਹੋਰ ਸੁਣਾਓ, ਕਾਇਮ ਆ?
ਠੀਕ ਹੈ, ਠੀਕ ਹੈ।
ਠੀਕ ਹੈ।
ਹਾਂ, ਵਧੀਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਜੀ
ਬਾਈ ਆ ਬਾਈ, ਆ ਵੇਖੋ ਰੰਗ ਢੰਗ ਵੇਖਿਆ, ਬੈਠੇ ਨਾ ਬਾਈ ਲਾਈ ਜਾਂਦੇ ਨੇ ਪੈਗ, ਤੁਸੀਂ ਐਵੇਂ ਤੁਰੇ ਫਿਰਦੇ ਆ ਯਾਰ। ਹੈਂ, ਘੁੱਟ ਘੁੱਟ ਲਾ ਲਿਆ ਕਰੋ, ਕੁਛ ਨਹੀਂ ਹੁੰਦਾ।
ਇਹਦਾ ਵੱਖਰਾ ਹੀ ਸਵਾਦ ਆ ਯਾਰ, ਲਾਇਆ ਕਰੋ ਮਾੜੀ ਮੋੜ ਥੋੜੀ ਘਣੀ ਤਾਂ।
ਬਾਈ ਇਹਨਾਂ ਨੂੰ ਪਤਾ ਹੀ ਨਾ, ਇਹਨਾਂ ਨੂੰ ਪੈਗ ਲਾਉਣਗੇ ਤਾਂ ਹੀ ਆ। ਇੱਕ ਉਹ ਨਿਕੰਮੇ ਜਿਹੇ ਬੰਦੇ ਨਾਲ ਤੁਰੇ ਫਿਰਦੇ ਆ, ਬਸ ਜਿੱਧਰ ਨੂੰ ਜੀ ਕਰਦਾ ਉਹ ਲੈ ਜਾਂਦਾ। ਚੱਲ ਵੀ ਨਿਕੰਮਾ ਹੈਗਾ ਇੱਕ ਨੰਬਰ ਦਾ, ਉਹਨੂੰ ਕਹਿਣਾ ਨਿਕੰਮੇ ਬੰਦੇ ਨੂੰ ਯਾਰ।
ਹੁਣ ਲਾਉਣਾ ਪੈਗ ਤੁਸੀਂ?
ਨਹੀਂ ਨਹੀਂ ਜੀ, ਨਹੀਂ ਨਹੀਂ
ਲਾਉਣਾ ਪੈਗ?
ਹਾਂ, ਲਾਉਣਾ ਲਾ
ਨਹੀਂ ਨਹੀਂ
ਲਾਈਏ
ਸਕਦੇ ਆ ਆਪੇ।
ਨਹੀਂ ਨਹੀਂ ਜੀ, ਨਹੀਂ ਨਹੀਂ
ਯਾਰ, ਲਾ ਲਓ, ਲਾਓ ਯਾਰ।
ਲਾ ਲਓ, ਥੋੜੇ ਥੋੜੇ ਲਾ ਲਓ ਯਾਰ।
ਨਹੀਂ
ਮੇਰੀ ਗੱਲ ਸੁਣੋ ਸਰ।
ਸਾਡੇ ਕੋਲ ਅੱਜ ਹੀ ਆਏ ਤੁਸੀਂ।
ਸ਼ਰਮ ਸ਼ਰਮ ਤਾਂ ਨਹੀਂ ਤੁਹਾਨੂੰ?
ਨਹੀਂ ਨਹੀਂ, ਪੈਗ ਹੀ ਨਹੀਂ ਲਾਉਣਾ ਸੀ ਬਾਈ।
ਲਾ ਲਓ ਇੱਕ ਅੱਧਾ ਤਾਂ।
ਉਹ ਲਾ ਲਓ ਯਾਰ, ਲਾ ਲਓ, ਕਿੱਡੀ ਗੱਲ ਆ।
ਉਹ ਯਾਰ ਲਾ ਲਓ, ਕੌਣ ਨਹੀਂ ਹੁੰਦਾ।
ਨਹੀਂ ਨਹੀਂ ਬਾਈ, ਨਹੀਂ।
ਚਲੋ ਫਿਰ ਤੁਸੀਂ ਕੋਈ ਨਹੀਂ, ਫਿਰ ਤੁਹਾਨੂੰ ਲੈ ਕੇ ਚੱਲਦੇ ਆਂ। ਆਜੋ ਫਿਰ ਆਪਾਂ ਉੱਧਰ ਚੱਲ ਕੇ ਬਹਿਨੇ।
ਕੋ ਸਮਝਾਈ ਆ ਯਾਰ, ਆ ਚੱਲ ਗਿਆ।
ਚੱਲ ਫਿਰ ਬਾਈ, ਉਹ ਯਾਰ ਦੋਸਤ ਸੀਗੇ, ਚੱਲ ਫਿਰ ਉੱਧਰ ਚਲੇ ਗਏ ਆ ਤੇ ਮੈਂ ਜਾਨਾ, ਤੁਸੀਂ ਆਪਦਾ ਲਾਓ ਪੈਗ ਸ਼ੈਗ, ਉਹਨਾਂ ਦਾ ਵੀ ਇੱਧਰ ਮਾਨ ਤਾਨ ਰੱਖਣਾ ਨਾ, ਉਹਨਾਂ ਨੂੰ ਵੀ ਚੱਜ ਨਾਲ ਫਿਰ ਲਵਾਉਣੀ ਨਾ।
ਹਾਂ, ਚੱਲ ਚੰਗਾ, ਚੱਲ ਚੰਗਾ ਚੰਗਾ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਉੱਧਰ ਚੱਲ।
ਰੁਕ ਜਾ, ਪਹਿਲਾਂ ਸਾਨੂੰ ਤਾਂ ਗੱਲ ਕਰ ਲੈਂਦੇ, ਉੱਥੋਂ ਤੁਰ ਕੇ ਤੁਹਾਡੇ ਕੋਲ ਕਹੀ ਬਾਈ।
ਉਹ ਖੜ ਜਾ, ਵੀਡੀਓ ਬਣਾਈ ਜਾਂਦਾ ਜੀ।
ਠੀਕ ਆ ਬਾਈ, ਚੱਕੋ
ਚੱਕੋ ਫਿਰ ਲਾਓ ਪੈਗ, ਚੱਕੋਗਾ ਯਾਰ, ਚੱਕ ਦੇ ਕੰਮ ਤੇ ਲਾਓ
ਚੱਕ ਬਈ,
ਚੱਕੋ ਬਈ,
ਪੈਗ,
ਚੀਜ਼
ਚੱਕੋ ਯਾਰ,
ਲਾ ਕੇ ਵੇਖੋ ਨਜ਼ਾਰਾ ਕਰਨਾ।
ਚੱਕੋ ਬਈ ਜੀ।
ਚੱਕੋ ਯਾਰ, ਚੇਸ ਕਰੋ।
ਨਹੀਂ ਬਾਈ, ਮੈਂ ਤਾਂ ਨਹੀਂ ਯਾਰ ਪੀਂਦਾ ਯਾਰ, ਮੈਂ ਤਾਂ ਵੇਸ ਨੂੰ ਬੰਦਾ ਗਿਆਨੀ ਤਾਂ ਨਹੀਂ ਬੰਦਾ ਯਾਰ।
ਉਹ ਤਾਂ ਡੋਡੇ ਡੋਡੇ ਖਾਂਦਾ, ਫੀਮ ਫੂਮ ਖਾ ਲਈ ਦੀ ਉਹਨੇ।
ਮੈਂ ਤਾਂ ਫੀਮ ਖਾ ਲਈ, ਡੋਡੇ ਖਾ ਲਏ ਬਸ।
ਬਾਈ, ਮੈਂ ਨਹੀਂ ਪੀਣੀ, ਕੌੜੀ ਬਹੁਤ ਆ ਯਾਰ ਬਾਈ,
ਕੀ ਹੋ ਗਿਆ ਬਈ?
ਕੌੜੀ ਬਹੁਤ ਆ ਬਾਈ, ਮੈਂ ਨਹੀਂ ਪੀਣੀ
ਕੌੜੀ ਆ ਬਾਈ ਯਾਰ।
ਕੇਰਾ ਕੇਰਾ ਲੱਗੂਗੀ ਬਈ, ਪੀ ਕੇ ਵੇਖੋ ਯਾਰ।
ਬਾਈ, ਬਾਹਲੀ ਕੌੜੀ ਆ ਯਾਰ ਬਾਬਾ, ਮੇਰਾ ਤਾਂ ਹੋ
ਮੇਰਾ ਤਾਂ ਕੀ ਹੋ ਗਿਆ ਉਹਨੂੰ?
ਉਹ ਪਹਿਲੇ ਦਿਨ ਤਾਂ ਲੱਗਦਾ ਕੋਈ ਆ
ਉਹ ਇੱਕ ਵਾਰੀ ਤਾਂ ਲੱਗਦੀ ਆ, ਪਹਿਲੀ ਵਾਰੀ ਬਈ ਲੱਗੂਗੀ। ਪੀ ਕੇ ਵੇਖ ਤੂੰ, ਕੋਈ ਨਹੀਂ, ਨਿਆਰਾ ਵੱਜ ਜਾਣਾ।
ਪੀ ਯਾਰ ਤੂੰ ਨਾਲ ਤੇ ਤੇਰੇ ਪੀ ਜਾਂਦਾ, ਉਹਨੂੰ ਕੀ ਹੋਇਆ ਯਾਰ? ਉਹ ਲੈ ਗਲਾਸੀ ਪੀ ਗਿਆ ਸਾਰੀ, ਤੂੰ ਹੋਰ ਹੀ ਨਖਰੇ ਜਿਹਾ ਕਰੀ ਜਾਂਦਾ। ਆ ਵੇਖ ਲੈ
ਸਿਰਾ ਬਾਈ,
ਕਿਵੇਂ ਆ।
ਕਿਵੇਂ ਨਿਆਰਾ ਵੱਜਿਆ?
ਸਿਰਾ।
ਆ
ਨਿਆਰਾ ਤੈਨੂੰ ਮੈਂ ਕਿਹਾ ਸੀ ਬਾਈ ਨਾ ਰਹੋਗੇ ਤਾਂ ਐਸੀ ਕਰੋਗੇ ਜੀ।
ਹਾਂਜੀ ਬਾਈ। ਹਾਂ ਬਾਈ।
ਹੈ ਨਜ਼ਰ
ਬਈ ਇੱਕ ਪੈਗ ਹੋਰ।
ਇਹ ਪੈਗ ਨਹੀਂ ਲਾਉਂਦੇ ਵਾਸਤਾ ਨਹੀਂ।
ਐ ਹੋਰ ਪਾਈਏ, ਹੋਰ ਪਾ ਦਿੰਦੇ ਯਾਰ।
ਪਾਦੇ ਪਾਦੇ ਭਰਾ ਭਰਾ
ਉਹਨੂੰ ਕਿਹਾ ਸੀ ਚੀਜ਼ ਦਾ ਨਿਆਰਾ ਹੀ ਵੱਖਰਾ ਯਾਰ, ਪੀ ਕੇ ਤਾਂ ਵੇਖੋ ਤੁਸੀਂ ਇਹ ਥੋੜੀ ਥੋੜੀ।
ਪਾਦੇ ਪਾਦੇ ਪਾਣੀ ਪਾ ਦੀ।
ਇੱਕ ਪੈਗ ਨਾ ਫਿਰ ਤੂੰ ਇੱਕ ਪੈਗ ਨਾਲ
ਮੈਂ ਤਾਂ ਵੇਸ ਨੂੰ ਬੰਦਾ ਮੇਰੇ ਨਾਲ ਰਹੋਗੇ ਤਾਂ ਨਜ਼ਾਰਾ ਲਓਗੇ ਬਾਈ।
ਤੂੰ ਤਾਂ ਪਹਿਲਾਂ ਹੀ ਪਤਾ ਲੱਗ ਜਾਂਦਾ, ਬਾਕੀ ਬਹਿ ਕੇ ਚੁੱਪ ਕਰਕੇ ਸਾਈਲੈਂਟ ਜਿਹੇ ਹੋ ਗਏ।
ਚੱਕੋ ਬਾਈ, ਚੱਕੋ ਬਾਈ, ਕਿਵੇਂ ਆ ਕੰਮ? ਠੀਕ ਆ। ਕਿਵੇਂ ਆ ਦਾਰੂ? ਮੇਰਾ ਵੱਜਿਆ ਪਿਆ ਪੂਰਾ। ਚੱਕੋ ਫਿਰ, ਚੱਕੋ ਯਾਰ ਬਾਈ, ਟਾਈਮ ਨਾ ਲਾਓ ਯਾਰ, ਚੱਕੋ।
ਲਾਓ ਟਾਈਮ ਨਾ ਫਿਰ ਚੱਲ ਗਏ ਯਾਰ, ਫਿਰ ਲਾ ਕੇ ਤੇ ਖਾਲੀ ਕਰੋ ਗਲਾਸ ਤੇ ਹੌਲੀ ਹੌਲੀ ਆਪਾਂ ਚੱਲਦੇ ਆ ਫਿਰ ਘਰਾਂ ਨੂੰ। ਉਹਦਾ ਐਵੇਂ ਬਾ ਨਿਕੰਮਾ ਬੰਦਾ ਯਾਰ, ਨਾ ਸ਼ਰਾਬ ਤੁਹਾਨੂੰ ਦਿੰਦਾ ਇਹ ਨਾ ਲੈਣਾ ਦੇਣਾ, ਐਵੇਂ ਬਸ ਤੋਰੀ ਫਿਰ।
ਆਉਣਾ ਹੈਗਾ ਸਾਰਿਆਂ ਦਾ ਹੈਂ।
ਹਾਂ ਸਾਲਾ।
ਕਿਵੇਂ ਆ ਮਾਹੌਲ? ਹਾਲ ਕੇ ਲੈ ਆਪਣਾ ਸਾਰਿਆਂ ਦਾ ਇੱਕ ਇੱਕ ਪੈਗ ਰਹਿ ਗਿਆ।
ਠੀਕ ਆ। ਆ
ਉਹਨੂੰ ਕਿਹਾ ਹੈਗਾ ਮੈਂ ਦਾਰੂ ਇੱਕਦਮ ਵਧੀਆ।
ਉਹ ਵੀ ਖਾਲੀ ਕਰ
ਚੱਕੋ ਮੁੰਡਿਓ, ਲਾਓ ਪੈਗ, ਵੇਖੀ ਨਜ਼ਾਰਾ ਆਉਂਦਾ। ਚੱਕੋ। ਓ ਬਈ ਯਾਰ ਪਿੰਡ ਬਹੁਤ ਦੂਰ ਆ, ਤੁਸੀਂ ਨੂਣ ਹੀ ਚੱਟ ਲਓ, ਨੂਣ ਹੀ ਚੱਟ ਲਓ ਬਈ ਯਾਰ ਤੁਸੀਂ ਯਾਰ ਪਿੰਡ ਬਹੁਤ ਦੂਰ ਆ, ਨਹੀਂ ਜਾਇਆ ਗਿਆ ਬਈ ਤੋਂ।
ਚੱਲ ਗਏ ਫਿਰ ਹੁਣ।
ਚਲੋ ਫਿਰ ਬਈ ਆਪਾਂ ਚੱਲਦੇ ਹਾਂ ਘਰੋਂ ਘਰੀ।
ਹੋਰ ਹਾਂ ਚਲੋ ਉੱਠੋ ਯਾਰ।
ਚੱਲ ਗਏ, ਚਲੋ ਬਈ, ਚਲੋ ਯਾਰ ਚੱਲ ਗਏ। ਕੀ ਹੋ ਗਿਆ
ਉਹ ਪਹਿਲੇ ਦਿਨ ਪੀਤੀ ਨਾ ਤਾਂ ਹੀ ਐ ਕਰਦੇ ਨਾ ਇਹ।
ਹੈਂ? ਅੱਛਾ, ਨੂਨ ਨਾਨ ਚੱਟ ਲੈਣਾ ਸੀ ਓਏ। ਚਲੋ ਨੂਨ ਨਾਨ ਚੱਟ ਲੈਣਾ ਸੀ, ਸੁਰਤ ਤਾਂ ਹੋ ਯਾਰ ਮੜੀ ਚ।
ਚੱਲ ਆ ਯਾਰ
ਓਏ ਕੁਛ ਨਹੀਂ ਹੁੰਦਾ, ਜ਼ਿੰਦਗੀ ਦੇ ਨਿਆਰੇ ਆ।
ਘਰੇ ਤੈਨੂੰ ਛੱਡ ਕੇ ਆਵਾਂਗੇ, ਗੱਲ ਕਿਹੜੀ ਕਰਨਾ ਚੱਜ ਅੰਦਰ।
ਇੱਧਰ ਦੇਖ
ਬਾਈ ਤੂੰ ਛੱਡ ਕੇ ਆਏਗਾ ਮੈਨੂੰ ਘਰੇ?
ਹੋਰ।
ਹਾਂ, ਇਹ ਪਹਿਲੇ ਤੋੜਦੇ ਸੀ।
ਉਹ ਬਈ ਉਹ ਡੱਗ ਪਏ,
ਬੈਗ ਪਤਾ ਕੋਈ ਚੱਕ ਲੈਨੇ ਆ, ਵੇਖ ਲੈਨੇ ਆ।
ਉਹ ਡੱਗ ਪਏ ਯਾਰ।
ਇਹ ਪਏ ਆ, ਆ ਪਏ ਕੰਜਰ ਦੇ ਉਦੋਂ।
ਓਏ
ਹਾਂ,
ਉੱਥੋਂ ਤੱਕ ਹੀ ਨਹੀਂ ਜਾ ਗਿਆ ਤੁਹਾਡੇ ਤੋਂ।
ਰਾਤ ਚੰਗੀ ਸੀਗੀ,
ਯਾਰ ਭਰਾ ਓਏ ਕੀ ਹੋ ਗਿਆ ਹੈ
ਚੱਕ ਇਹਨਾਂ ਨੂੰ ਯਾਰ, ਚੰਗੀ ਸ਼ਰਾਬ ਸੀ ਯਾਰ। ਤੂੰ ਉੱਠ
ਯਾਰ? ਯਾਰ 15 ਤਰੀਕ ਤੋਂ ਮੈਂ 15 ਬੋਤਲ ਕੱਲਾ ਪੀ ਜਾਂਦਾ ਸੀ।
ਚੱਲ ਨਾ ਸੜਕ ਤੇ ਕਰ ਗਏ,
ਓਏ
ਰਾਹ ਤੇ ਕਰ ਗਏ ਨਾ ਤੇ ਆਇਆ ਕਰਾਂ ਦੀ। ਆ ਜਾ ਆ ਜਾ ਆ ਜਾ।
ਓਏ ਹੱਥ ਭਰਾ ਵੀ ਯਾਰ
ਅੱਗੇ ਮੈਂ ਉਹਨੂੰ ਛੱਡਤਾ ਯਾਰ,
ਬਈ ਫੋਨ ਵੀ ਤੇਰਾ ਹੈਗਾ ਹੈਗਾ ਜੱਟ ਵਾਲਾ। ਚੱਲ ਯਾਰ ਤੇਰੇ ਤੱਕ
ਚੱਲਿਆ ਆਂਦਾ ਆ ਯਾਰ, ਚੱਲ ਹੁਣ ਜਾਵੜਾਂਗੇ।
ਆਵੜਾਂਗੇ ਹੁਣ।
ਚੱਲ ਠੀਕ ਆ ਬਾਈ, ਚੱਲ ਆਪਾਂ ਵੀ ਚੱਲ ਗਏ।
ਠੀਕ ਆ ਫਿਰ ਬਈ ਯਾਰ, ਚੰਗਾ ਹੁਣ ਨਾ ਡੱਗ ਪਿਓ।
ਆ ਜਾ। ਚੰਗਾ ਵੀ ਆਪਾਂ ਨੂੰ ਨਵੇਂ ਜਿਹੇ ਮੁੰਡੇ ਪੱਟ ਲਏ ਆ ਤੇ ਹਾਂ, ਹੁਣ ਆਪਣਾ ਕੰਮ ਵਧੀਆ ਚੱਲੂਗਾ।
ਹਾਂ, ਆਪਣਾ ਕੰਮ ਚੱਲੂ ਹੁਣ ਆਪਣਾ ਯਾਰ। ਪਹਿਲਾਂ ਆਪਾਂ ਦੋ ਕਿੱਥੇ ਔਖੇ ਹੁੰਦੇ ਸੀਗੇ ਫਿਰ।
ਉਹ ਯਾਰ ਨਿਕੰਮਾ ਬੰਦਾ ਜਿਹਨੇ ਤੁਰੇ ਫਿਰਦੇ ਹੈ।
ਚਾਬੀ ਕਿੱਥੇ ਡੱਗ ਪਈ ਬਈ ਯਾਰ? ਚਾਬੀ ਡੱਗ ਪਈ ਯਾਰ।
ਚਾਬੀ ਵੀ ਇੱਥੇ ਹੋਊ, ਇਹ ਕੋਣੇ ਚਾਬੀ ਵੇਖ ਲਾ,
ਤੇ ਯਾਰ ਚਾਬੀ ਯਾਰ ਜੇਬ ਚ ਵੇਖਾਂ ਯਾਰ, ਆ ਵੀ ਹੈਗੀ ਆ ਯਾਰ।
ਵੇਖ ਲਾ, ਵੇਖ ਲਾ, ਹੈਗੀ ਤਾਂ ਫਿਰ ਚੱਲ ਫਿਰ ਮਾਰ ਕੇ।
ਮੈਂ ਤਾਂ ਕਿਹਾ ਡੱਗ ਪਈ ਯਾਰ ਬਈ ਯਾਰ ਕਿਤੇ ਯਾਰ।
ਉਹ ਨਿਕੰਮਾ ਬੰਦਾ ਯਾਰ ਜਿਹਦੇ ਤੁਰੇ ਫਿਰਦੇ, ਆਪਾਂ ਨੇ ਪੱਟ ਲਏ, ਆਪਾਂ ਨੂੰ ਐਸ਼ ਕਰਾਵਾਂਗੇ ਉਹਨਾਂ ਨੂੰ, ਵਧੀਆ ਕਰਾਵਾਂਗੇ।
ਇਹ ਸਹੀ ਗੱਲ ਆ। ਹੁਣ ਆਪਣਾ ਕੰਮ ਵੇਖੀ ਚੱਲਦਾ ਬਈ ਯਾਰ।
ਹਾਂ, ਚੱਲੂਗਾ ਬਾਈ, ਚੱਲੂਗਾ ਕੰਮ, ਕਮਰਾ ਚੱਲੂਗਾ।
ਇਹਨੂੰ ਹੋ ਗਿਆ, ਚਾਬੀ ਨਹੀਂ ਲਾਈ ਸੀ ਯਾਰ ਬਈ ਯਾਰ।
ਉਹ ਜਾ ਯਾਰ ਤੂੰ ਵੀ ਚੱਲ ਤੁਰ ਚੱਲ, ਆਪਾਂ ਬੇਇੱਜ਼ਤੀ ਕਰੀ ਪਾਉਂਦੀ ਆ।
ਚੱਲ ਯਾਰ ਆਪਾਂ ਉਹਦਾ ਕੰਮ ਕੁੰਮ ਚ ਲੱਗੇ ਹੈਗੇ ਹੁਣ ਬਈ ਆਪਦਾ ਘਰੇ।